ਪਿਛਲੇ ਇੱਕ ਮਹੀਨੇ ਤੋਂ ਹੜ੍ਹਾਂ ਦੀ ਮਾਰ ਝੱਲ ਰਿਹਾ। ਅਮੀਰੁਲ ਹਿੰਦ ਜਾਨਸ਼ੀਨ ਸ਼ੇਖੁਲ ਇਸਲਾਮ ਹਜ਼ਰਤ ਮੌਲਾਨਾ ਸੈਯਦ ਅਰਸ਼ਦ ਮਦਨੀ ਦਾਮਤ ਬਰਕਾਤੁਹਮ, ਸਦਰ ਜਮੀਅਤ ਉਲਮਾ ਹਿੰਦ, ਜਿਹੜੇ ਪੂਰੇ ਦੇਸ਼ ਦੇ ਮੁਸਲਮਾਨਾਂ ਦੇ ਹੈੱਡ ਨੇ, ਉਹਨਾਂ ਨੇ ਪੂਰੇ ਦੇਸ਼ ਦੇ ਮੁਸਲਮਾਨਾਂ ਨੂੰ ਇੱਕ ਅਪੀਲ ਕੀਤੀ ਸੀ ਕਿ ਪੰਜਾਬ ਇਸ ਸਮੇਂ ਦੁਖੀ ਹੈ, ਪੰਜਾਬ ਦੇ ਲੋਕ ਪਰੇਸ਼ਾਨ ਨੇ, ਇਸ ਲਈ ਸਾਰੇ ਦੇਸ਼ ਦੇ ਮੁਸਲਮਾਨਾਂ ਨੂੰ ਇਹ ਅਪੀਲ ਹੈ ਕਿ ਸਾਰੇ punjab ਵਿੱਚ ਪਹੁੰਚੋ ਤੇ ਉੱਥੇ ਜਾ ਕੇ ਵੱਧ ਤੋਂ ਵੱਧ ਮਦਦ ਕਰੋ। ਤੇ ਲਗਾਤਾਰ ਦਾ ਮਦਦ ਦਾ ਜਿਹੜਾ ਸਿਲਸਿਲਾ ਹੈ, ਇਹ punjab ਦੇ ਵਿੱਚ ਇੱਕ ਮਹੀਨੇ ਤੋਂ ਚੱਲ ਰਿਹਾ ਹੈ। ਯੂਪੀ ਹੋਵੇ, ਹਰਿਆਣਾ ਹੋਵੇ, ਮੇਵਾਤ ਹੋਵੇ, ਰਾਜਸਥਾਨ ਹੋਵੇ, ਹੈਦਰਾਬਾਦ ਹੋਵੇ, ਆਂਧਰਾ ਹੋਵੇ, ਗੁਜਰਾਤ ਹੋਵੇ, ਬੰਬਈ ਹੋਵੇ, ਦੇਸ਼ ਦਾ ਕੋਈ ਵੀ ਸੂਬਾ ਹੈ ਜਿਹੜਾ ਉਹ ਪਿੱਛੇ ਨਹੀਂ ਰਿਹਾ। ਦੇਸ਼ ਦੇ ਵੱਖ-ਵੱਖ ਕੋਨਿਆਂ ਵਿੱਚੋਂ ਜਮੀਅਤ ਉਲਮਾ ਹਿੰਦ, ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਤੇ ਪੁਰਾਣੀ ਧਾਰਮਿਕ ਜਥੇਬੰਦੀ ਹੈ, ਉਹਦੇ ਬੈਨਰ ਹੇਠਾਂ punjab ਦੇ ਸਾਰੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਲਗਾਤਾਰ ਜਿਹੜੀ ਮਦਦ ਪਹੁੰਚਾਈ ਜਾ ਰਹੀ ਹੈ। ਮੁਫਤੀ ਆਜ਼ਮ punjab ਹਜ਼ਰਤ ਮੌਲਾਨਾ ਮੁਫਤੀ ਮੁਹੰਮਦ ਖਲੀਲ ਸਾਹਿਬ ਕਾਸਮੀ ਮੱਦਜ਼ਿੱਲੂ, ਜਿਹੜੇ punjab ਦੇ ਜਮੀਅਤ ਉਲਮਾ ਦੇ ਪ੍ਰਧਾਨ ਨੇ, ਉਹਨਾਂ ਦੀ ਨਿਗਰਾਨੀ ਹੇਠ ਪੂਰੇ punjab ਦੀਆਂ ਸਾਡੀਆਂ ਜਮੀਅਤ ਉਲਮਾ ਦੀਆਂ ਟੀਮਾਂ ਸਾਰੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਕੰਮ ਕਰ ਰਹੀਆਂ। ਚਾਹੇ ਰਾਸ਼ਨ ਹੋਵੇ, ਕੱਪੜਾ ਹੋਵੇ, ਦਵਾਈਆਂ ਹੋਣ, ਚਾਹੇ ਭਾਂਡੇ ਹੋਣ, ਚਾਹੇ ਦੁੱਧ ਹੋਵੇ, ਚਾਹੇ ਜਾਨਵਰਾਂ ਲਈ ਚਾਰਾ ਜਾਂ ਦਾਣਾ ਜਾਂ ਚੌਕਰ ਦਾ ਇੰਤਜ਼ਾਮ ਕਰਨਾ ਹੋਵੇ, ਵੱਡੀ ਤਾਦਾਦ ਦੇ ਵਿੱਚ ਹੁਣ ਤੱਕ ਜਮੀਅਤ ਉਲਮਾ ਤਕਰੀਬਨ 600-700 ਟਰੱਕ ਜਿਹੜੇ ਹੈ ਅਸੀਂ punjab ਦੇ ਇਲਾਕਿਆਂ ਵਿੱਚ ਵੰਡ ਚੁੱਕੇ ਹਾਂ। ਤੇ ਉਸ ਤੋਂ ਬਾਅਦ ਜਿਹੜਾ ਜੰਮੂ ਦੇ ਵੀ ਹਾਲਾਤ ਖਰਾਬ ਨੇ, ਇਸੀ ਤਰ੍ਹਾਂ ਹਿਮਾਚਲ ਦੇ ਵੀ ਹਾਲਾਤ ਖਰਾਬ ਨੇ, ਹੁਣ ਸਾਡੀਆਂ ਟੀਮਾਂ ਉੱਥੇ ਵੀ ਜਾ ਰਹੀਆਂ। ਤੇ ਅੱਜ ਜਿਸ ਤਰ੍ਹਾਂ ਪਹਿਲਾਂ ਵੱਖ-ਵੱਖ ਸੂਬਿਆਂ ਤੋਂ ਟੀਮਾਂ ਆਈਆਂ, ਸਰਵੇ ਕਰਕੇ ਗਈਆਂ, ਮਦਦ ਕਰਕੇ ਗਈਆਂ, ਸਾਰੀਆਂ ਜਿਹੜੀਆਂ punjab ਦੀ ਜਿਹੜੀ ਜ਼ਿੰਮੇਵਾਰੀ ਹੈ ਇੱਥੇ ਮਦਦ ਕਰਨ ਦੀ, ਉਹ ਮੇਰੀ ਲਗਾਈ ਗਈ ਹੈ। ਤੇ ਅੱਜ ਸਾਡੇ ਨਾਲ ਬੰਬਈ ਮਹਾਰਾਸ਼ਟਰ ਦੀ ਇੱਕ ਟੀਮ ਪਹੁੰਚੀ ਹੈ। ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ ਕਿ ਇੰਨਾ ਲੰਬਾ ਸਫ਼ਰ ਕਰਕੇ punjab ਲਈ ਇੱਥੇ ਪਹੁੰਚੇ ਨੇ। ਦੇਸ਼ ਦੇ ਸਾਰੇ ਮੁਸਲਮਾਨਾਂ ਨੇ ਭਾਈਚਾਰੇ ਦਾ ਸਬੂਤ ਦਿੰਦੇ ਹੋਏ punjab ਦੇ ਨਾਲ ਹਮਦਰਦੀ ਔਰ ਮੁਹੱਬਤ ਦਾ ਇਜ਼ਹਾਰ ਕੀਤਾ। ਇੱਥੇ ਸਾਡੇ ਸਿੱਖ ਭਰਾ ਹੋਣ, ਹਿੰਦੂ ਹੋਣ, ਦਲਿਤ ਹੋਣ, ਇੱਥੇ ਦੇ ਸਾਰੇ ਵਾਸੀਆਂ ਨੇ ਆਉਣ ਵਾਲੇ ਮਹਿਮਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਖੈਰ ਮਕਦਮ ਕੀਤਾ ਔਰ ਉਹਨਾਂ ਦਾ ਧੰਨਵਾਦ ਵੀ ਕੀਤਾ। ਤੇ ਮੈਂ ਇਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਇਹ ਬੰਬੇ ਤੋਂ ਆਏ ਨੇ। ਇਹਨਾਂ ਦਾ ਮਕਸਦ ਇਹ ਹੈ ਕਿ ਜਿਹੜੇ ਵੀ ਘਰ ਕਿਸੇ ਇਲਾਕੇ ਵਿੱਚ ਗਿਰੇ ਨੇ, ਅਸੀਂ ਉਹਨਾਂ ਦਾ ਸਰਵੇ ਕਰਾਂਗੇ ਔਰ ਉਸ ਤੋਂ ਬਾਅਦ ਹੈੱਡ ਆਫਿਸ ਦਿੱਲੀ ਜਮੀਅਤ ਉਲਮਾ ਦੇ ਦਫ਼ਤਰ ਦੇ ਵਿੱਚ ਜਿਹੜਾ ਹੈ ਇਹ ਪੂਰੀ ਰਿਪੋਰਟ ਪਹੁੰਚਾਵਾਂਗੇ ਤੇ ਫਿਰ ਜਿਨ੍ਹਾਂ ਦੇ ਘਰ-ਬਾਰ ਗਿਰੇ ਉਹਨਾਂ ਦੇ ਘਰ ਨਵੇਂ ਸਿਰੇ ਤੋਂ ਇਨਸ਼ਾਅੱਲਾ ਅਸੀਂ ਬਣਾ ਕੇ ਦੇਵਾਂਗੇ। ਹਜ਼ਰਤ ਮੌਲਾਨਾ ਅਸ਼ਰਫ ਕਾਸਮੀ ਸਾਹਿਬ ਇਹ ਪੰਜ ਮੈਂਬਰੀ ਟੀਮ ਜਿਹੜੀ ਆਈ ਹੈ ਉਹਦੇ ਸਦਰ ਨੇ, ਇਹ ਬੰਬੇ ਤੋਂ ਜਿਹੜੇ ਆਏ ਨੇ, ਤੇ ਇਹ ਸਾਰੇ ਉਲਮਾ ਕਰਾਮ ਨੇ, ਮੌਲਾਨਾ ਵਹਾਬ ਸਾਹਿਬ ਨੇ ਔਰ ਹਜ਼ਰਤ ਮੌਲਾਨਾ ਮੁਫਤੀ ਅਬਦੁਲ ਕਯੂਮ ਸਾਹਿਬ ਨੇ ਮੇਰੇ ਨਾਲ, ਤੇ ਸੂਫੀ ਮੁਸ਼ਤਾਕ ਅਹਿਮਦ ਸਾਹਿਬ ਨੇ ਔਰ ਕਾਰੀ ਅਬਦੁਲ ਰਸ਼ੀਦ ਹਮੀਦੀ ਸਾਹਿਬ ਨੇ, ਪੂਰੀ ਟੀਮ ਆਈ ਹੈ ਤੇ ਇਨਸ਼ਾਅੱਲਾ ਸਾਡੀ ਜਿਹੜੀ ਮਦਦ ਦੀ ਜਿਹੜੀ ਕੋਸ਼ਿਸ਼ ਹੈ, ਉਹ ਜਾਰੀ ਰਹੇਗੀ। ਪੰਜਾਬ ਸਾਡਾ ਹੈ, ਪੰਜਾਬ ਦੇ ਲੋਕ ਸਾਡੇ ਨੇ, ਪੰਜਾਬ ਦੇ ਲੋਕਾਂ ਨਾਲ ਪੂਰੇ ਦੇਸ਼ ਦੇ ਲੋਕ ਜਿਹੜਾ ਪਿਆਰ ਕਰਦੇ ਹੈ, ਕਿਉਂਕਿ ਪੰਜਾਬ ਹਮੇਸ਼ਾ ਹਰ ਜਗ੍ਹਾ ਜਾ ਕੇ ਖੜਦਾ ਹੈ, ਕਿਤੇ ਵੀ ਦੁਖੀ ਹੋਵੇ ਕੋਈ ਬੰਦਾ, ਕਿਤੇ ਵੀ ਪਰੇਸ਼ਾਨੀ ਹੋਵੇ, ਕਿਤੇ ਵੀ ਭੁਚਾਲ ਆਵੇ, ਹਾਲਾਤ ਖਰਾਬ ਹੋਣ। ਇਸ ਲਈ ਇਹ ਸਮਾਂ ਸੀਗਾ ਪੰਜਾਬ ਨਾਲ ਖੜਨ ਦਾ ਤੇ ਪੂਰੇ ਦੇਸ਼ ਦੇ ਲੋਕਾਂ ਨੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿਆ ਹੈ। ਇਹਦੇ ਨਾਲ ਕਿਤੇ ਨਾ ਕਿਤੇ ਸਾਡੀ ਜਿਹੜੀ ਆਪਸੀ ਭਾਈਚਾਰਕ ਸਾਂਝ ਹੈ, ਉਹ ਹੋਰ ਜ਼ਿਆਦਾ ਮਜ਼ਬੂਤ ਹੋਏਗੀ ਔਰ ਪੂਰੀ ਦੁਨੀਆ ਦੇ ਵਿੱਚ ਪਿਆਰ ਔਰ ਮੁਹੱਬਤ ਦਾ ਸੁਨੇਹਾ ਜਿਹੜਾ ਉਹ ਬੜੀ ਤੇਜ਼ੀ ਨਾਲ ਜਾ ਰਿਹਾ। ਇਨਸ਼ਾਅੱਲਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਪਿਆਰ ਔਰ ਮੁਹੱਬਤ ਬਣਿਆ ਰਹੇਗਾ। ਜਮੀਅਤ ਉਲਮਾ ਉਹ ਜਮਾਤ ਹੈ ਜਿਹੜੀ ਧਰਮ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਸੇਵਾ ਕਰਦੀ ਹੈ, ਚਾਹੇ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ। 200 ਸਾਲ ਦੀ ਤਾਰੀਖ ਔਰ ਹਿਸਟਰੀ ਹੈ ਜਮੀਅਤ ਉਲਮਾ ਦੀ ਕਿ ਜਿੱਥੇ ਵੀ ਕਿਤੇ ਹਾਲਾਤ ਹੋਏ ਨੇ, ਜਮੀਅਤ ਉਲਮਾ ਦੀਆਂ ਟੀਮਾਂ ਉੱਥੇ ਪਹੁੰਚ ਕੇ ਅਪੀਲ ਦੇ ਆਧਾਰ ਦੇ ਉੱਪਰ ਇਨਸਾਨੀਅਤ ਦੇ ਫਰਜ਼ ਨੂੰ ਮੂਹਰੇ ਰੱਖਦੇ ਹੋਏ ਉੱਥੇ ਕੰਮ ਕਰਦੀਆਂ ਔਰ ਮਦਦ ਕਰਦੀਆਂ। ਤੇ ਇਸੀ ਸੁਨੇਹੇ ਨੂੰ ਔਰ ਸੰਦੇਸ਼ ਨੂੰ ਲੈ ਕੇ ਅਸੀਂ ਇੱਥੇ ਅੱਜ ਫਾਜ਼ਿਲਕਾ ਦੇ ਬਾਰਡਰ ਨਾਲ ਲੱਗਦੇ ਪਿੰਡ ਕਮਾਲ ਵਾਲਾ ਹੈ, ਇਸੀ ਤਰ੍ਹਾਂ ਕੀ ਕਹਿੰਦੇ ਨੇ ਸਲਾਮ ਵਾਲਾ ਹੈ, ਇਸੀ ਤਰ੍ਹਾਂ ਕਾਵਾਂ ਵਾਲੀ ਫੱਤਨ ਹੈ, ਇਸੀ ਤਰ੍ਹਾਂ ਇੱਥੇ ਗੁਲਾਬੇ ਵਾਲਾ ਹੈ। ਇਹ ਸਾਰੇ ਪਿੰਡਾਂ ਦਾ ਅਸੀਂ ਲਗਾਤਾਰ ਦੌਰਾ ਕਰ ਰਹੇ ਹਾਂ।
ਰੇਤੇ ਵਾਲੀ ਪਿੰਡ।
ਇਹ ਰੇਤੇ ਵਾਲੀ ਪਿੰਡ ਦੇ ਵਿੱਚ ਅਸੀਂ ਇਸ ਟਾਈਮ ਖੜੇ ਹਾਂ। ਸਵੇਰ ਦੇ ਨਿਕਲੇ ਹੋਏ ਹਾਂ, ਲੰਬਾ ਚੌੜਾ ਸਫ਼ਰ ਕਰਕੇ ਇਹ ਸਾਰੇ ਲੋਕ ਵੀ ਪਹੁੰਚੇ, ਅਸੀਂ ਪਹੁੰਚੇ ਹਾਂ। ਮਕਸਦ ਸਿਰਫ ਇੱਕੋ ਹੈ ਕਿ ਇਨਸਾਨੀਅਤ ਦੀ ਸੇਵਾ ਕਰਨੀ ਹੈ, ਮਨੁੱਖਤਾ ਦੀ ਸੇਵਾ ਕਰਨੀ ਹੈ ਔਰ ਪਿਆਰ ਮੁਹੱਬਤ ਦਾ ਜਿਹੜਾ ਸੁਨੇਹਾ ਉਹਨੂੰ ਆਮ ਕਰਨਾ।